ਲਿਖੇ ਕੋਈ ਮੇਟ ਨਹੀਂ ਸਕਦਾ ਭਾਣੇ, ਇਹ ਗੱਲ ਕਹਿ ਗਏ ਲੋਕ ਸਿਆਣੇ। ਦਾਤਾ ਬੰਦਾ ਕੋਈ ਨਾ ਜਾਣੇ ਤੇਰੇ ਸੋਹਣਿਆਂ ਰੰਗਾਂ ਨੂੰ। ਇਹ ਕਿਧਰੇ ਰਾਜਿਆਂ ਭੀਖ ਮੰਗਾਵੇ, ਕਿਤੇ ਰਾਜ ਬਿਠਾਵੇ ਨੰਗਾ ਨੂੰ। ਕਿਤੇ ਰਾਜਿਆਂ ਭੀਖ ਮੰਗਾਵੇ, ਕਿਤੇ ਰਾਜ ਬਿਠਾਵੇ ਨੰਗਾ ਨੂੰ।
ਰਾਜਾ ਭੀਖ ਮੰਗਾਵੇ ਰਾਜ ਬਿਠਾਵੇ ਨੰਗਾ ਨੂੰ। ਕਿਤੇ ਰਾਜਾ ਭੀਖ ਮੰਗਾਵੇ ਰਾਜ ਬਿਠਾਵੇ ਨੰਗਾ ਨੂੰ।
ਲਿਖੇ ਕੋਈ ਮੇਟ ਨਹੀਂ ਸਕਦਾ ਭਾਣੇ, ਇਹ ਗੱਲ ਕਹਿ ਗਏ ਲੋਕ ਸਿਆਣੇ। ਲਿਖੇ ਕੋਈ ਮੇਟ ਨਹੀਂ ਸਕਦਾ ਭਾਣੇ, ਇਹ ਗੱਲ ਕਹਿ ਗਏ ਲੋਕ ਸਿਆਣੇ। ਦਾਤਾ ਬੰਦਾ ਕੋਈ ਨਾ ਜਾਣੇ ਤੇਰੇ ਸੋਹਣਿਆਂ ਰੰਗਾਂ ਨੂੰ। ਇਹ ਕਿਧਰੇ ਰਾਜਿਆਂ ਭੀਖ ਮੰਗਾਵੇ, ਰਾਜ ਬਿਠਾਵੇ ਨੰਗਾ ਨੂੰ। ਕਿਧਰੇ ਰਾਜਿਆਂ ਭੀਖ ਮੰਗਾਵੇ, ਰਾਜ ਬਿਠਾਵੇ ਨੰਗਾ ਨੂੰ।
ਕਿਧਰੇ ਰਾਜਾ ਭੀਖ ਮੰਗਾਵੇ ਰਾਜ ਬਿਠਾਵੇ ਨੰਗਾ ਨੂੰ। ਕਿਧਰੇ ਰਾਜਾ ਭੀਖ ਮੰਗਾਵੇ ਰਾਜ ਬਿਠਾਵੇ ਨੰਗਾ ਨੂੰ।
ਕਿਧਰੇ ਰਾਜਿਆਂ ਭੀਖ ਮੰਗਾਵੇ, ਰਾਜ ਬਿਠਾਵੇ ਨੰਗਾ ਨੂੰ। ਕਿਧਰੇ ਰਾਜਿਆਂ ਭੀਖ ਮੰਗਾਵੇ, ਰਾਜ ਬਹਾਵੇ ਨੰਗਾ ਨੂੰ।
ਕਿਧਰੇ ਰਾਜਾ ਭੀਖ ਮੰਗਾਵੇ ਰਾਜ ਬਿਠਾਵੇ ਨੰਗਾ ਨੂੰ। ਕਿਧਰੇ ਰਾਜਾ ਭੀਖ ਮੰਗਾਵੇ ਰਾਜ ਬਿਠਾਵੇ ਨੰਗਾ ਨੂੰ।
ਦਾਤਾ ਤੂੰ ਸਾਡਾ ਅਸੀਂ ਤੇਰੇ, ਲਾ ਲਏ ਚਰਨਾਂ ਦੇ ਵਿੱਚ ਡੇਰੇ। ਦਾਤਾ ਤੂੰ ਸਾਡਾ ਅਸੀਂ ਤੇਰੇ, ਲਾ ਲਏ ਚਰਨਾਂ ਦੇ ਵਿੱਚ ਡੇਰੇ। ਹੁਣ ਤੇ ਛੇਤੀ ਕਰੋ ਨਿਬੇੜੇ, ਤਾਂ ਅਸਾਂ ਨੀ ਕਰ ਜਾਣਾ। ਦਾਤਾ ਜੀਣਾ ਹੈਗਾ ਸੁੱਖ ਦਾ, ਨਹੀਂ ਤੇ ਚਰਨਾਂ 'ਚ ਮਰ ਜਾਣਾ। ਦਾਤਾ ਜੀਣਾ ਹੈਗਾ ਸੁੱਖ ਦਾ, ਨਹੀਂ ਤੇ ਚਰਨਾਂ 'ਚ ਮਰ ਜਾਣਾ।
ਦਾਤਾ ਜੀਣਾ ਹੈਗਾ ਸੁੱਖ ਦਾ, ਨਹੀਂ ਤੇ ਚਰਨਾਂ 'ਚ ਮਰ ਜਾਣਾ। ਦਾਤਾ ਜੀਣਾ ਹੈਗਾ ਸੁੱਖ ਦਾ, ਨਹੀਂ ਤੇ ਚਰਨਾਂ 'ਚ ਮਰ ਜਾਣਾ।
ਤੂੰ ਸਾਡਾ ਅਸੀਂ ਤੇਰੇ, ਲਾ ਲਏ ਚਰਨਾਂ ਦੇ ਵਿੱਚ ਡੇਰੇ। ਦਾਤਾ ਤੂੰ ਸਾਡਾ ਅਸੀਂ ਤੇਰੇ, ਲਾ ਲਏ ਚਰਨਾਂ ਦੇ ਵਿੱਚ ਡੇਰੇ। ਹੁਣ ਤੇ ਛੇਤੀ ਕਰੋ ਨਿਬੇੜੇ, ਤਾਂ ਅਸਾਂ ਨੀ ਕਰ ਜਾਣਾ। ਦਾਤਾ ਜੀਣਾ ਹੈਗਾ ਸੁੱਖ ਦਾ, ਨਹੀਂ ਤੇ ਚਰਨਾਂ 'ਚ ਮਰ ਜਾਣਾ। ਦਾਤਾ ਜੀਣਾ ਹੈਗਾ ਸੁੱਖ ਦਾ, ਨਹੀਂ ਤੇ ਚਰਨਾਂ 'ਚ ਮਰ ਜਾਣਾ।
ਦਾਤਾ ਜੀਣਾ ਹੈਗਾ ਸੁੱਖ ਦਾ, ਨਹੀਂ ਤੇ ਚਰਨਾਂ 'ਚ ਮਰ ਜਾਣਾ। ਦਾਤਾ ਜੀਣਾ ਹੈਗਾ ਸੁੱਖ ਦਾ, ਨਹੀਂ ਤੇ ਚਰਨਾਂ 'ਚ ਮਰ ਜਾਣਾ।
ਇਹ ਮਨਜ਼ੂਰ ਕਰੋ ਪ੍ਰਣਾਮ ਜਿਸ ਨੂੰ ਲੋਕੀ ਆਖਣ ਜਾਮ। ਇਹ ਮਨਜ਼ੂਰ ਕਰੋ ਪ੍ਰਣਾਮ ਜਿਸ ਨੂੰ ਲੋਕੀ ਆਖਣ ਜਾਮ, ਸਾਨੂੰ ਦੇ ਦਿਓ ਆਪਣਾ ਨਾਮ ਜੋ ਦੁਖੀਆਂ ਨੂੰ ਤਾਰੇ ਜੀ। ਕੋਈ ਗੁਣ ਨਹੀਂ ਵਿੱਚ ਸਾਡੇ, ਅਸੀਂ ਤਾਂ ਔਗਣ ਹਾਰੇ ਜੀ। ਕੋਈ ਗੁਣ ਨਹੀਂ ਵਿੱਚ ਸਾਡੇ, ਅਸੀਂ ਤਾਂ ਔਗਣ ਹਾਰੇ ਜੀ।
ਕੋਈ ਗੁਣ ਨਹੀਂ ਵਿੱਚ ਸਾਡੇ, ਅਸੀਂ ਤਾਂ ਔਗਣ ਹਾਰੇ ਜੀ। ਕੋਈ ਗੁਣ ਨਹੀਂ ਵਿੱਚ ਸਾਡੇ, ਅਸੀਂ ਤਾਂ ਔਗਣ ਹਾਰੇ ਜੀ।
ਮਨਜ਼ੂਰ ਕਰੋ ਪ੍ਰਣਾਮ, ਜਿਸ ਨੂੰ ਲੋਕੀ ਆਖਣ ਜਾਮ। ਇਹ ਮਨਜ਼ੂਰ ਕਰੋ ਪ੍ਰਣਾਮ, ਜਿਸ ਨੂੰ ਲੋਕੀ ਆਖਣ ਜਾਮ। ਸਾਨੂੰ ਦੇ ਦਿਓ ਆਪਣਾ ਨਾਮ ਜੋ ਦੁਖੀਆਂ ਨੂੰ ਤਾਰੇ ਜੀ। ਕੋਈ ਗੁਣ ਨਹੀਂ ਵਿੱਚ ਸਾਡੇ, ਅਸੀਂ ਤਾਂ ਔਗਣ ਹਾਰੇ ਜੀ। ਕੋਈ ਗੁਣ ਨਹੀਂ ਵਿੱਚ ਸਾਡੇ, ਅਸੀਂ ਤਾਂ ਔਗਣ ਹਾਰੇ ਜੀ।
ਕੋਈ ਗੁਣ ਨਹੀਂ ਵਿੱਚ ਸਾਡੇ, ਅਸੀਂ ਤਾਂ ਔਗਣ ਹਾਰੇ ਜੀ। ਕੋਈ ਗੁਣ ਨਹੀਂ ਵਿੱਚ ਸਾਡੇ, ਅਸੀਂ ਤਾਂ ਔਗਣ ਹਾਰੇ ਜੀ।
ਕੋਈ ਗੁਣ ਨਹੀਂ ਵਿੱਚ ਸਾਡੇ, ਅਸੀਂ ਤਾਂ ਔਗਣ ਹਾਰੇ ਜੀ। ਕੋਈ ਗੁਣ ਨਹੀਂ ਵਿੱਚ ਸਾਡੇ, ਅਸੀਂ ਤਾਂ ਔਗਣ ਹਾਰੇ ਜੀ।
ਕੋਈ ਗੁਣ ਨਹੀਂ ਵਿੱਚ ਸਾਡੇ, ਅਸੀਂ ਤਾਂ ਔਗਣ ਹਾਰੇ ਜੀ। ਕੋਈ ਗੁਣ ਨਹੀਂ ਵਿੱਚ ਸਾਡੇ, ਅਸੀਂ ਤਾਂ ਔਗਣ ਹਾਰੇ ਜੀ।
ਔਖੀ ਕਾਟੀ ਪੈਂਡਾ ਦੂਰ, ਅਸੀਂ ਥੱਕ ਕੇ ਹੋ ਗਏ ਚੂਰ। ਔਖੀ ਕਾਟੀ ਪੈਂਡਾ ਦੂਰ, ਅਸੀਂ ਥੱਕ ਕੇ ਹੋ ਗਏ ਚੂਰ। ਤੁਸੀਂ ਨਾ ਪਰਖੋ ਮਨਜ਼ੂਰ, ਅਸੀਂ ਤਾਂ ਭਾਂਡੇ ਕੱਚੇ ਆਂ। ਮਾਫ ਕਰ ਦਿਓ ਸਾਨੂੰ, ਅਸੀਂ ਤਾਂ ਤੇਰੇ ਹੀ ਬੱਚੇ ਆਂ। ਇਹ ਮਾਫ ਕਰ ਦਿਓ ਸਾਨੂੰ, ਅਸੀਂ ਤਾਂ ਤੇਰੇ ਹੀ ਬੱਚੇ ਆਂ।
ਓ ਮਾਫ ਕਰ ਦਿਓ ਸਾਨੂੰ, ਅਸੀਂ ਤਾਂ ਤੇਰੇ ਬੱਚੇ ਆਂ। ਮਾਫ ਕਰ ਦਿਓ ਸਾਨੂੰ, ਅਸੀਂ ਤਾਂ ਤੇਰੇ ਬੱਚੇ ਆਂ।
ਇਹ ਔਖੀ ਕਾਟੀ ਪੈਂਡਾ ਦੂਰ, ਅਸੀਂ ਤਾਂ ਥੱਕ ਕੇ ਹੋ ਗਏ ਚੂਰ। ਔਖੀ ਕਾਟੀ ਪੈਂਡਾ ਦੂਰ, ਅਸੀਂ ਤਾਂ ਥੱਕ ਕੇ ਹੋ ਗਏ ਚੂਰ। ਨਾ ਪਰਖੋ ਤੁਸੀਂ ਵਾਂਗ ਮਨਸੂਰ, ਅਸੀਂ ਤਾਂ ਭਾਂਡੇ ਕੱਚੇ ਆਂ। ਮਾਫ ਕਰ ਦਿਓ ਸਾਨੂੰ, ਅਸੀਂ ਤਾਂ ਤੁਹਾਡੇ ਹੀ ਬੱਚੇ ਆਂ। ਮਾਫ ਕਰ ਦਿਓ ਸਾਨੂੰ, ਅਸੀਂ ਤਾਂ ਤੁਹਾਡੇ ਹੀ ਬੱਚੇ ਆਂ।
ਓ ਮਾਫ ਕਰ ਦਿਓ ਸਾਨੂੰ, ਅਸੀਂ ਤਾਂ ਤੁਹਾਡੇ ਬੱਚੇ ਆਂ। ਮਾਫ ਕਰ ਦਿਓ ਸਾਨੂੰ, ਅਸੀਂ ਤਾਂ ਤੁਹਾਡੇ ਬੱਚੇ ਆਂ।
ਇਹ ਮੈਂ ਨਾ ਜਾਣਾ ਤੇਰੀਆਂ ਸਾਰਾਂ, ਦੁਖੀਏ ਤਰ ਗਏ ਲੱਖ ਹਜ਼ਾਰਾਂ। ਮੈਂ ਨਾ ਜਾਣਾ ਤੇਰੀਆਂ ਸਾਰਾਂ, ਦੁਖੀਏ ਤਰ ਗਏ ਲੱਖ ਹਜ਼ਾਰਾਂ। ਤੇਰੇ ਦਰ ਤੇ ਇਹੋ ਪੁਕਾਰਾਂ, ਸਾਡੀਆਂ ਝੋਲੀਆਂ ਭਰ ਦੇਵੋ। ਤੇਰੇ ਦਰ ਤੇ ਕਾਹਦਾ ਘਾਟਾ, ਸਾਡੇ ਮੇਰਾ ਹੀ ਕਰ ਦਿਓ। ਤੇਰੇ ਦਰ ਤੇ ਕਾਹਦਾ ਘਾਟਾ, ਸਾਡੇ ਮੇਰਾ ਹੀ ਕਰ ਦਿਓ।
ਤੇਰੇ ਦਰ ਤੇ ਕਾਹਦਾ ਘਾਟਾ, ਸਾਡੇ ਮੇਰਾ ਕਰ ਦਿਓ। ਤੇਰੇ ਦਰ ਤੇ ਕਾਹਦਾ ਸਾਡਾ ਸਾਡੇ ਤੇ ਮੇਰਾ ਕਰਦੇ ਹੋ।
ਮੈਂ ਨਾ ਜਾਣਾ ਤੇਰੀਆਂ ਸਾਰਾਂ, ਦੁਖੀਏ ਤਰ ਗਏ ਲੱਖ ਹਜ਼ਾਰਾਂ। ਮੈਂ ਨਾ ਜਾਣਾ ਤੇਰੀਆਂ ਸਾਰਾਂ, ਦੁਖੀਏ ਤਰ ਗਏ ਲੱਖ ਹਜ਼ਾਰਾਂ। ਤੇਰੇ ਦਰ ਤੇ ਇਹੋ ਪੁਕਾਰਾਂ, ਸਾਡੀਆਂ ਝੋਲੀਆਂ ਭਰ ਦੇਵੋ। ਸਾਡੇ ਉੱਤੇ ਸਤਿਗੁਰ ਜੀ ਹੁਣ ਮੇਰਾ ਹੀ ਕਰ ਦੇਵੋ। ਸਾਡੇ ਉੱਤੇ ਸਤਿਗੁਰ ਜੀ ਹੁਣ ਮੇਰਾ ਹੀ ਕਰ ਦੇਵੋ।
ਸਾਡੇ ਉੱਤੇ ਸਤਿਗੁਰ ਜੀ ਹੁਣ ਮੇਰਾ ਕਰਦੇ ਹੋ। ਸਾਡੇ ਉੱਤੇ ਸਤਿਗੁਰ ਜੀ ਹੁਣ ਮੇਰਾ ਕਰਦੇ ਹੋ।
ਦਾਸ ਅਣਭੋਲ ਨਿਮਾਣਾ, ਬਹਿ ਗਿਆ ਚਰਨੀ ਲਾਏ ਟਿਕਾਣਾ। ਤੇਰਾ ਦਾਸ ਅਣਭੋਲ ਨਿਮਾਣਾ, ਬਹਿ ਗਿਆ ਚਰਨੀ ਲਾਏ ਟਿਕਾਣਾ। ਕਹਿੰਦਾ ਅਸੀਂ ਖਾਲੀ ਨਹੀਂ ਜਾਣਾ, ਪਾ ਦਿਓ ਖੈਰ ਫਕੀਰਾਂ ਨੂੰ। ਤੇਰੇ ਬਾਝੋਂ ਮੋੜ ਨਹੀਂ ਸਕਦਾ ਕੋਈ ਲਿਖੀਆਂ ਤਕਦੀਰਾਂ ਨੂੰ। ਤੇਰੇ ਬਾਝੋਂ ਮੋੜ ਨਹੀਂ ਸਕਦਾ ਕੋਈ ਲਿਖੀਆਂ ਤਕਦੀਰਾਂ ਨੂੰ।
ਤੇਰੇ ਬਾਝੋਂ ਮੋੜ ਨਹੀਂ ਸਕਦਾ ਕੋਈ ਲਿਖੀਆਂ ਤਕਦੀਰਾਂ ਨੂੰ। ਤੇਰੇ ਬਾਝੋਂ ਮੋੜ ਨਹੀਂ ਸਕਦਾ ਕੋਈ ਲਿਖੀਆਂ ਤਕਦੀਰਾਂ ਨੂੰ।